ਸਤਿ ਸ਼੍ਰੀ ਅਕਾਲ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਮਾਹਿਰ ਮਹਿਮਾਨ ਸੁਰਿੰਦਰਪਾਲ ਜੀ। ਜੀ ਆਇਆਂ ਨੂੰ ਆਖਦੇ ਹਾਂ ਸਰ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜੀ, ਜਿਸ ਤਰ੍ਹਾਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਆਸੀ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ, ਆਏ ਦਿਨ ਨਵੀਆਂ ਖਬਰਾਂ ਜਿਹੜੀਆਂ ਨੇ ਉੱਭਰ ਕੇ ਆਉਂਦੀਆਂ ਨੇ, ਜੋ ਕਿ ਚਰਚਾ ਦਾ ਵਿਸ਼ਾ ਬਣ ਜਾਂਦੀਆਂ ਨੇ। ਇਸੇ ਦੇ ਚਲਦੇ ਅਸੀਂ ਅਮ੍ਰਿਤਪਾਲ ਨਾਲ ਜੁੜੀ ਹੋਈ ਖਬਰ ਲਵਾਂਗੇ। ਉਹਨਾਂ ਦੀ N S A ਦੇ ਵਿੱਚ ਜਿਹੜਾ ਹੈ ਵਾਧਾ ਕਰ ਦਿੱਤਾ ਗਿਆ ਇੱਕ ਸਾਲ ਦਾ, ਜਿਸ ਤੋਂ ਬਾਅਦ ਖਬਰ ਆਈ ਹੈ ਕਿ ਵਾਰਿਸ ਪੰਜਾਬ ਦੇ WhatsApp group ਦੇ ਵਿੱਚ ਚੈਟ ਦੇ ਵਿੱਚ ਕੇਂਦਰੀ ਮੰਤਰੀ ਰਵਨੀਤ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਨੂੰ ਮਾਰਨ ਦੀ ਜਿਹੜੀ ਹੈ ਧਮਕੀ ਦਿੱਤੀ ਗਈ ਹੈ, ਜਿਸ ਦੇ ਚਲਦੇ ਬਿੱਟੂ ਨੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਇਸ ਤੇ ਸਖਤ ਐਕਸ਼ਨ ਲਵੇ ਤੇ ਇਹ ਸਾਡੇ ਲੀਡਰਾਂ ਨੂੰ ਜਿਹੜਾ ਹੈ ਉਹ ਕਤਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਦੇ ਚਲਦੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਇਹ ਮੁੜ ਅਸਥਿਰਤਾ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਕਿੱਦਾਂ ਦੇਖਦੇ ਹੋ ਸਰ ਇਸ ਖਬਰ ਨੂੰ?
ਬਿਲਕੁਲ, ਦੇਖੋ, ਕੁਝ ਦਿਨ ਪਹਿਲਾਂ ਵੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਲੋਕ ਸਭਾ ਦੇ ਵਿੱਚ ਬਹੁਤ ਕਲੀਅਰ ਅਲਫਾਜ਼ ਦੇ ਵਿੱਚ ਕਿਹਾ ਸੀ ਕਿ ਕੁਝ ਲੋਕ ਪੰਜਾਬ 'ਚ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਸੀਂ ਭਿੰਡਰਾਂਵਾਲਾ ਪੈਦਾ ਨਹੀਂ ਹੋਣ ਦੇਵਾਂਗੇ।
ਜੀ ਜੀ ਬਿਲਕੁਲ ਬਿਲਕੁਲ ਸਰ, ਹੂੰ ਜੀ
ਅਸੀਂ ਦ੍ਰਿੜ ਨਿਸ਼ਚੇ ਵਾਲੀ ਸਰਕਾਰ ਹੈ, ਸਖਤ ਸਰਕਾਰ ਹੈ ਔਰ ਅਸੀਂ ਕਲੀਅਰ ਸੰਦੇਸ਼ ਦਿੱਤਾ ਹੈ ਤੇ ਅੱਜ ਉਹ ਲੋਕ ਜਿਹੜੇ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਅਸਾਮ ਦੀ ਜੇਲ੍ਹਾਂ 'ਚ ਪਾਠ ਕਰ ਰਹੇ ਨੇ।
ਜੀ, ਜੀ ਬਿਲਕੁਲ ਬਿਲਕੁਲ ਸਰ।
ਉਹਨਾਂ ਦਾ ਇਸ਼ਾਰਾ ਸਿੱਧਾ ਸਿੱਧਾ ਅਮ੍ਰਿਤਪਾਲ ਸਿੰਘ ਖਾਲਸਾ ਵੱਲ ਸੀਗਾ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ।
ਹੂੰ ਜੀ।
ਹੁਣ ਦੂਸਰੀ ਜਿਹੜੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਅਸਥਿਰਤਾ ਜਿਹੜੀ ਨਵਨੀਤ ਬਿੱਟੂ ਕਹਿ ਰਹੇ ਨੇ, ਇਹਨੂੰ ਬੜੇ ਤਰੀਕੇ ਨਾਲ ਪਹਿਲਾਂ ਸਮਝਣਾ ਪਏਗਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਬੇਸਿਕ ਨੂੰ ਪਹਿਲਾਂ ਸਮਝਣਾ ਪਏਗਾ ਵੀ ਹੈ ਕੀ ਹੈ ਜਿਹੜਾ ਬਾਰ-ਬਾਰ ਇਸ ਚੀਜ਼ ਦਾ ਰੌਲਾ ਪੈਂਦਾ ਬਈ ਕਿਉਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੁੰਦੇ, ਕਿਉਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀਆਂ ਇੱਥੇ ਦੇ ਲੋਕ ਅਗਰੈਸਿਵ ਕਿਉਂ ਹੁੰਦੇ ਕੇਂਦਰ ਸਰਕਾਰ ਦੇ ਖਿਲਾਫ, ਸੂਬਾ ਸਰਕਾਰ ਦੇ ਖਿਲਾਫ।
ਹੂੰ ਜੀ, ਬਿਲਕੁਲ ਬਿਲਕੁਲ ਸਰ ਜੀ, ਰੌਲਾ ਪੈ ਰਿਹਾ ਜੀ ਬਿਲਕੁਲ। ਹੂੰ ਹੂੰ ਜੀ ਹੂੰ
ਬੇਸਿਕ ਹੈਗੀਆਂ ਸਾਡੀਆਂ ਪੰਜਾਬ ਦੀਆਂ ਮੰਗਾਂ।
ਬਿਲਕੁਲ
ਤੁਸੀਂ ਆਜ਼ਾਦੀ ਤੋਂ ਬਾਅਦ ਦੇ ਦੌਰ ਤੋਂ ਬਾਅਦ ਹੁਣ ਤੱਕ ਨੂੰ ਜੇ ਤੁਸੀਂ ਦੇਖੋ ਤੇ ਪੰਜਾਬ ਇੱਕ ਸੂਬਾ ਇਹੋ ਜਿਹਾ ਜਿਹੜਾ ਅਣਗੌਲਿਆ ਰਿਹਾ।
ਜੀ ਜੀ ਬਿਲਕੁਲ।
ਇਹ 'ਚ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਪੰਜਾਬ ਦੀਆਂ ਮੰਗਾਂ, ਪੰਜਾਬ ਦੀ ਭਾਸ਼ਾ, ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦਾ ਪਹਿਰਾਵਾ, ਪੰਜਾਬ ਦਾ ਕਲਚਰ, ਇਹਨੂੰ ਸਾਰਿਆਂ ਨੂੰ ਢਾਹਾ ਲੱਗਾ।
ਹੂੰ ਜੀ ਜੀ ਬਿਲਕੁਲ ਲੱਗਾ ਬਿਲਕੁਲ।
ਔਰ ਜੇ ਸਾਰਿਕਾ ਨੂੰ ਆਪਾਂ ਇਸ ਚੀਜ਼ ਨੂੰ ਦੇਖੀਏ ਕਿ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਪਹਿਲਾਂ ਤਾਂ ਪੰਜਾਬ ਨੂੰ ਕੱਟ ਦਿੱਤਾ ਗਿਆ ਉੱਥੇ।
ਹੂੰ ਜੀ ਹੂੰ ਬਿਲਕੁਲ ਬਿਲਕੁਲ ਸਰ।
ਪਹਿਲਾਂ ਇਸ ਤੋਂ ਪਹਿਲਾਂ ਤੋਂ ਚੱਲ ਚੱਲਦੇ, ਮੈਂ ਇਸ ਤੋਂ ਪਹਿਲਾਂ ਚੱਲਦਾ, ਸੌਰੀ, ਆਪਾਂ ਆਜ਼ਾਦੀ ਦੇ ਦੌਰ ਤੋਂ ਦੇਖੀਏ ਕਿ ਆਜ਼ਾਦੀ 'ਚ ਉੱਨੀ ਸੌ ਸੰਤਾਲੀ 'ਚ ਪਾਰਟੀਸ਼ਨ ਹੋਈ, ਪਹਿਲਾਂ ਪੰਜਾਬ ਦੇ ਟੁਕੜੇ ਕੀਤੇ ਗਏ, ਪੰਜਾਬ ਨੂੰ ਦੋ ਫਾੜ ਕਰਤਾ ਗਿਆ, ਫਿਰ ਸਿੱਖ ਕੌਮ ਵੀ ਦੋ ਫਾੜ ਕਰਤੀ ਗਈ।
ਹੂੰ ਜੀ ਹੂੰ ਜੀ ਜੀ ਬਿਲਕੁਲ ਸਰ ਬਿਲਕੁਲ। ਹੂੰ ਹੂੰ ਬਿਲਕੁਲ
ਨਨਕਾਣਾ ਸਾਹਿਬ, ਪੰਜਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਉੱਧਰ ਕਰਤਾ ਗਿਆ, ਸ਼੍ਰੀ ਦਰਬਾਰ ਸਾਹਿਬ, ਬੇਰ ਬੇਰ ਸਾਹਿਬ ਗੁਰਦੁਆਰਾ ਸੁਲਤਾਨਪੁਰ ਲੋਧੀ, ਸਾਰੇ ਬਟਾਲਾ ਸਾਹਿਬ ਇੱਧਰ ਕਰਤੇ ਗਏ, ਡੇਰਾ ਬਾਬਾ ਨਾਨਕ ਵੀ ਇੱਧਰ ਕਰਤਾ ਗਿਆ।
ਜੀ, ਉਹ ਇੱਕ ਬੰਨੇ ਕਰਦੇ ਜੀ ਜੀ। ਹੂੰ
ਇੱਕ ਤਾਂ ਪੰਜਾਬ ਦੀ ਕਮਿਊਨਿਟੀ ਪੰਜਾਬ ਦਾ ਹਿੱਸਾ ਹੋ ਗਿਆ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਫਿਰ ਸਿੱਖਾਂ ਦੇ ਹਿੱਸੇ ਹੋ ਗਏ ਵੀ ਸਿੱਖਾਂ ਦੇ ਧਰਮ ਸਥਲ ਉੱਧਰ ਚਲੇ ਗਏ।
ਜੀ, ਹੂੰ ਜੀ
ਤੇ ਇਹ ਤਾਂ ਬੇਸਿਕ ਮੁੱਦਾ ਹੈ ਕਿ ਅੱਜ ਵੀ ਸਿੱਖ ਆਪਣੇ ਧਰਮ ਸਥਲਾਂ ਨੂੰ ਆਪਾਂ ਅਰਦਾਸ ਦੇ ਵਿੱਚ ਉਹ ਕਹਿੰਦੇ ਨੇ ਦਰਸ਼ਨ ਦੀਦਾਰ, ਵਿਛੜੇ ਹੋਏ ਜਿਹੜੇ ਦਰਸ਼ਨ ਦੀਦਾਰ, ਉਹਨਾਂ ਉਹਨਾਂ ਦੀ ਅਰਦਾਸ ਕਰਦੇ ਨੇ ਕਿ ਸਾਨੂੰ ਗੁਰਦੁਆਰਿਆਂ ਦੇ ਦਰਸ਼ਨ ਹੋਣ।
ਜੀ ਹੂੰ ਜੀ ਹੂੰ
ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਦਰਦ ਉੱਥੇ ਹੈਗਾ ਪੰਜਾਬ ਦੇ।
ਜੀ
ਫਿਰ ਜੇ ਪੰਜਾਬ ਸਾਡਾ ਹੁੰਦਾ ਸੀਗਾ, ਹਿਮਾਚਲ ਵੀ ਸਾਰਾ ਵਿੱਚੇ ਸੀ, ਹਰਿਆਣਾ ਵੀ ਵਿੱਚੇ ਸੀ, ਗੁੜਗਾਵਾਂ ਵੀ ਵਿੱਚੇ ਸੀ, ਪੰਜਾਬ ਵੀ ਵਿੱਚੇ ਸੀ ਇਹ ਵਾਲਾ, ਤੇ ਐਡਾ ਵੱਡਾ ਸੂਬਾ ਸੀ, ਇਹਨੂੰ ਤੋੜ ਕੇ ਸੂਬਾ ਐਡਾ ਕੁ ਕਰ ਦਿੱਤਾ ਗਿਆ।
ਜੀ ਬਿਲਕੁਲ ਸਰ, ਬਿਲਕੁਲ। ਹੂੰ ਜੀ ਹੂੰ ਬਿਲਕੁਲ ਬਿਲਕੁਲ, ਛੋਟਾ ਜਿਹਾ ਕਰ ਜੀ।
ਸਾਡੇ ਕੋਲੋਂ ਹਰਿਆਣਾ ਵੀ ਖੋਹ ਲਿਆ, ਸਾਡੇ ਕੋਲ ਹਿਮਾਚਲ ਵੀ ਖੋਹ ਲਿਆ, ਫਿਰ ਪੰਜਾਬ ਛੋਟਾ ਜਿਹਾ ਹੋ ਗਿਆ, ਸਿਰਫ ਤੇ ਢਾਈ ਪੌਣੇ ਤਿੰਨ ਪਰਸੈਂਟ ਤੇ ਅਸੀਂ ਰਹਿ ਗਏ ਆ।
ਹੂੰ ਬਿਲਕੁਲ ਸਰ, ਬਿਲਕੁਲ ਬਿਲਕੁਲ। ਹੂੰ
ਤੇ ਉਹ ਵੀ ਫਿਰ ਪੰਜਾਬ ਦੇ ਉੱਤੇ ਹੋਰ ਚੀਜ਼ਾਂ ਦਾ ਡਾਕਾ ਵੱਜਿਆ। ਸਾਡੀ ਰਾਜਧਾਨੀ ਜਿਹੜੀ ਉਧਾਰ ਲਿੱਤੀ ਸੀ ਉਹ ਅੱਜ ਤੱਕ ਵਾਪਸ ਨਹੀਂ ਕੀਤੀ।
ਜੀ
ਚੰਡੀਗੜ੍ਹ ਅੱਜ ਵੀ ਜਿਹੜਾ ਵਾ ਉਹ ਮੰਗਦਾ ਪਿਆ ਪੰਜਾਬ ਸਾਡਾ ਚੰਡੀਗੜ੍ਹ ਕਿਤੇ।
ਜੀ ਜੀ ਮੰਗਦਾ ਪਿਆ, ਬਿਲਕੁਲ ਬਿਲਕੁਲ ਸਰ।
ਪੰਜਾਬ ਤੋਂ ਪਾਣੀ ਲਈ ਜਾ ਰਹੇ ਆ ਫ੍ਰੀ, ਸਾਨੂੰ ਪਾਣੀ ਦੇ ਦਿਓ ਜੀ ਐਸ ਵਾਈ ਐਲ ਦਾ, ਪੰਜਾਬ ਦੇ ਦਰਿਆ ਹੈਗੇ ਜੀ, ਪਾਣੀ ਬਹੁਤ ਹੈ, ਸਾਨੂੰ ਪਾਣੀ ਦੇ ਦਿਓ।
ਹੂੰ ਹੂੰ ਹੂੰ
ਲੇਕਿਨ ਜੇ ਅਸੀਂ ਅੱਜ ਪੱਥਰ ਲਵਾਉਣਾ ਕੋਠੀ ਦੇ ਵਿੱਚ, ਤੇ ਰਾਜਸਥਾਨ ਦਾ ਜਿਹੜੀ ਉਹਨਾਂ ਦੀ ਪੱਥਰ ਹੈ ਜਿਹੜਾ ਉੱਥੋਂ ਕੁਦਰਤੀ ਉਹਨਾਂ ਨੂੰ ਮਿਲਦਾ, ਅਸੀਂ ਉਹ ਮੁੱਲ ਖਰੀਦ ਕੇ ਲਿਆਉਂਦੇ, ਫੁੱਟਾਂ ਦੇ ਹਿਸਾਬ ਨਾਲ ਖਰੀਦਦੇ ਉਹ ਵੀ, ਬਈ ਠੀਕ ਆ ਜੀ ਬਾਰਾਂ ਸੌ ਰੁਪਏ ਫੁੱਟ, ਅਠਾਰਾਂ ਸੌ ਰੁਪਏ ਫੁੱਟ, ਇਹ ਇਟਾਲੀਅਨ ਮਾਰਬਲ ਹੈ ਜੀ, ਇਹ ਦੂਜਾ ਗ੍ਰੇਨਾਈਟ ਮਾਰਬਲ ਹੈ, ਅਸੀਂ ਸਾਰਾ ਗੁਜਰਾਤ ਤੋਂ ਵੀ ਖਰੀਦਦੇ, ਉੱਥੋਂ ਵੀ ਖਰੀਦਦੇ।
ਜੀ ਹੂੰ ਬਿਲਕੁਲ ਜੀ ਜੀ ਹੂੰ ਹੂੰ ਜੀ
ਜੇ ਸਾਡੇ ਕੁਦਰਤੀ ਸਰੋਤਰ ਪਾਣੀ ਨੂੰ ਉਹ ਫ੍ਰੀ ਮੰਗਦੇ ਆ, ਫਿਰ ਅਸੀਂ ਪੱਥਰ ਦੇ ਪੈਸੇ ਸਾਡੇ ਕੋਲ ਲਿੱਤੇ ਨਹੀਂ ਜਾਣੇ ਚਾਹੀਦੇ।
ਹੂੰ
ਫਿਰ ਅਸੀਂ ਪੰਜਾਬ ਦੀ ਆਪਦਾ ਇਹ ਵੀ ਹੈ, ਪੰਜਾਬ ਦੀ ਆਪਦਾ ਇਹ ਹਿਮਾਚਲ 'ਚ ਪਹਾੜ ਫਟਦਾ, ਬੱਦਲ ਫਟਦਾ, ਤਬਾਹੀ ਪੰਜਾਬ 'ਚ ਆਉਂਦੀ, ਬੰਨ ਇੱਥੇ ਟੁੱਟਦੇ, ਫਸਲਾਂ ਇੱਥੇ ਖਰਾਬ ਹੁੰਦੀਆਂ, ਪੰਜਾਬ 'ਚ ਕੈਂਸਰ ਵੱਧ ਗਿਆ, ਪੰਜਾਬ 'ਚ ਕੀਟਨਾਸ਼ਕ ਵੱਧ ਗਏ, ਪੰਜਾਬ ਦੀ ਯੂਨੀਵਰਸਿਟੀ ਦੇ ਉੱਤੇ ਉਹਨੂੰ ਢਾਹ ਲੱਗ ਗਿਆ, ਪੰਜਾਬ ਦਾ ਜਿਹੜਾ ਕੈਡਰ ਚੰਡੀਗੜ੍ਹ ਕੰਮ ਕਰਦਾ ਉਹਨੂੰ ਕਮਜ਼ੋਰ ਕਰਤਾ ਗਿਆ, ਬੀਬੀਐਮਬੀ 'ਚ ਸਾਡੇ ਅਧਿਕਾਰ ਕਮਜ਼ੋਰ ਕਰਤੇ ਗਏ।
ਬਿਲਕੁਲ ਸਰ, ਬਿਲਕੁਲ। ਹੂੰ ਹੂੰ ਜੀ ਬਿਲਕੁਲ। ਹੂੰ ਹੂੰ
ਇਹ ਸਾਰੇ ਪੰਜਾਬ ਦੇ ਦਰਦ ਹੈ।
ਹੂੰ
ਇਹ ਦਰਦ ਨੂੰ ਤਾਂ ਕੋਈ ਖਤਮ ਨਹੀਂ ਕਰਦਾ।
ਜੀ
ਜਿੱਦਣ ਇਹ ਦਰਦ ਖਤਮ ਹੋ ਜਾਂਦੇ ਆ, ਅੱਜ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਅੱਜ ਤੁਸੀਂ ਪਾਣੀ ਪੰਜਾਬ ਦਾ ਪੰਜਾਬ ਨੂੰ ਦੇ ਦਿਓ, ਪੰਜਾਬ ਦੀਆਂ ਫਸਲਾਂ ਦੀ ਰਾਖੀ ਕਰ ਲਓ, ਪੰਜਾਬ ਦੀਆਂ ਫਸਲਾਂ ਤੇ ਐਮ ਐਸ ਪੀ ਦੇ ਦਿਓ, ਪੰਜਾਬ ਦੇ ਕਿਸਾਨ ਨੂੰ ਖੁਸ਼ਹਾਲ ਕਰ ਦਿਓ, ਤੇ ਸਾਨੂੰ ਇੱਥੇ ਸਥਿਰਤਾ ਦੀ ਲੋੜ ਹੀ ਨਹੀਂ ਕਿਸੇ ਨੂੰ।
ਹੂੰ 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 ਜੀ ਜੀ
ਹੁਣ ਅਸੀਂ ਬੈਠੇ ਪਾਕਿਸਤਾਨ ਦੇ ਬਾਰਡਰ ਤੇ, ਜਿੱਥੇ ਪੰਜ ਸੌ ਤਰਵੰਜਾ ਕਿਲੋਮੀਟਰ ਦੀ ਸਰਹੱਦ ਹੈ, ਔਰ ਤੁਸੀਂ ਉਧਰ ਚਲੇ ਜਾਓ ਮਾਝੇ ਦੇ ਹਲਕੇ 'ਚ, ਕੰਮ ਹੀ ਹੈ ਨਹੀਂ ਲੋਕਾਂ ਕੋਲ।
ਹੂੰ ਜੀ ਹੂੰ ਬਿਲਕੁਲ ਬਿਲਕੁਲ ਸਰ।
ਜੇ ਕੰਮ ਹੈ ਨਹੀਂ ਤੇ ਉਹ ਹਾਹਾਕਾਰੀ ਕਰਨਗੇ।
ਹੂੰ ਜੀ
ਇਹੀ ਕੋਈ ਸਰਹੱਦੀ ਸੂਬਾ ਹੋਰ ਹੋਵੇ, ਜਾ ਕੇ ਦੇਖੋ ਅੱਜ ਗੁਜਰਾਤ ਮਾਡਲ ਇਹ ਪੇਸ਼ ਕਰਦੇ ਨੇ ਕਿ ਸਾਡਾ ਗੁਜਰਾਤ ਮਾਡਲ, ਗੁਜਰਾਤ ਵੀ ਸਰਹੱਦ ਲੱਗਦੀ ਹੈ, ਦੇਖੋ ਕਿੰਨੀ ਡਿਵੈਲਪ ਕੀਤੀ ਪਈ ਉਹਨਾਂ ਦੀ ਸਰਹੱਦ।
ਹੂੰ ਜੀ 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 ਹੂੰ ਜੀ
ਰਾਜਸਥਾਨ ਦੀ ਸਰਹੱਦ ਡਿਵੈਲਪ ਕਰਦੀ ਆ, ਉਹਨਾਂ ਨੇ ਡਿਵੈਲਪ ਕਰ ਛੱਡੀ ਰਾਜਸਥਾਨ ਨਾਲ ਦੀ, ਲੇਕਿਨ ਪੰਜਾਬ ਦੀ ਸਰਹੱਦ ਨੂੰ ਕੋਈ ਸੋਚਦਾ ਨਹੀਂ।
ਹੂੰ
ਇੱਥੇ ਤਾਂ ਸਿਰਫ ਆਉਣਗੇ ਜੀ ਇੱਥੇ ਨਸ਼ਾ ਬੜਾ ਜੀ, ਇੱਥੇ ਜੀ ਬਹੁਤ ਬੁਰਾ ਹਾਲ ਹੈ, ਇੱਥੇ ਦਾ ਨੌਜਵਾਨ ਨਸ਼ੇੜੀ ਇਹ ਕਹਿ ਕੇ ਚਲੇ ਜਾਣਗੇ।
ਜੀ
ਇਹ ਪੰਜਾਬ ਦੇ ਦਰਦ ਆ।
ਹੂੰ ਹੂੰ
ਜਦੋਂ ਇਹ ਦਰਦ ਪੰਜਾਬ ਦੇ ਜ਼ਖਮ ਹਰੇ ਹੁੰਦੇ ਆ, ਫਿਰ ਲੋਕਾਂ ਨੂੰ ਲੱਗਦਾ ਕਿ ਜਿਹੜਾ ਪੰਜਾਬ ਦੀਆਂ ਮੰਗਾਂ ਚੱਕਦਾ ਅਸੀਂ ਉਹਨੂੰ ਵੋਟਾਂ ਪਾ ਦਈਏ, ਤੇ ਵੋਟਾਂ ਇਸੇ ਕਰਕੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਪੈ ਜਾਂਦੀਆਂ, ਸਰਬਜੀਤ ਸਿੰਘ ਖਾਲਸਾ ਨੂੰ ਪੈ ਜਾਂਦੀਆਂ, ਸਿਮਰਨਜੀਤ ਸਿੰਘ ਮਾਨ ਨੂੰ ਪੈ ਜਾਂਦੀਆਂ।
ਹੂੰ ਜੀ ਹੂੰ ਜੀ
ਹਾਂ, ਦੂਜੀ ਜਿਹੜੀ ਗੱਲ ਹੈ ਕਿ ਆਪਣੇ ਅਧਿਕਾਰਾਂ ਨੂੰ ਮੰਗਣਾ ਸ਼ਾਂਤੀਪੂਰਵਕ ਤਰੀਕੇ ਨਾਲ, ਉਹਦੇ ਵਰਗੀ ਰੀਸ ਕੋਈ ਨਹੀਂ।
ਹੂੰ ਜੀ
ਉਹ ਹਿੰਦੁਸਤਾਨ ਦੇ ਲੋਕਤੰਤਰ ਦਾ ਹਿੱਸਾ ਹੈ।
ਬਿਲਕੁਲ ਸਰ, ਬਿਲਕੁਲ। ਹੂੰ ਜੀ ਬਿਲਕੁਲ।
ਮੈਂ ਬਾਬਾ ਸਾਹਿਬ ਅੰਬੇਦਕਰ ਨੂੰ ਫੋਲੋ ਕਰਦਾ, ਡਾਕਟਰ ਸਾਹਿਬ ਨੂੰ।
ਹੂੰ
ਮੈਨੂੰ ਅਧਿਕਾਰ ਦਿੱਤਾ ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ, ਮੈਨੂੰ ਅਧਿਕਾਰ ਦਿੱਤਾ ਮੈਂ ਲਿਖਾਂਗਾ ਵੀ, ਮੈਨੂੰ ਅਧਿਕਾਰ ਦਿੱਤਾ ਮੈਂ ਆਪਣੇ ਆਜ਼ਾਦੀ ਤੋਂ ਬਾਅਦ ਜਿਹੜੇ ਮੇਰੇ ਮੰਗਾਂ ਨੇ ਉਹ ਵੀ ਰੱਖਾਂਗਾ।
ਬਿਲਕੁਲ ਸਰ। ਹੂੰ ਹੂੰ ਉਹ ਵੀ ਰੱਖਾਂਗਾ। ਜੀ ਜੀ ਹੂੰ ਬਿਲਕੁਲ।
ਮੈਂ ਕੋਈ ਵੀ ਭਾਸ਼ਾ ਬੋਲ ਸਕਦਾ, ਮੈਂ ਕੋਈ ਵੀ ਪਹਿਰਾਵਾ ਪਾ ਸਕਦਾ, ਮੈਂ ਕਿਸੇ ਵੀ ਧਰਮ ਨੂੰ ਅਪਣਾ ਸਕਦਾ।
ਹੂੰ
ਲੇਕਿਨ ਗੱਲ ਇਹ ਹੈ ਕਿ ਜਦੋਂ ਤੁਸੀਂ ਲੋਕਤੰਤਰ ਦੇ ਵਿੱਚ ਇਹ ਚੀਜ਼ਾਂ ਦਾ ਅਧਿਕਾਰ ਹੈ, ਫਿਰ ਲੋਕਤੰਤਰ ਦੇ ਹਿਸਾਬ ਨਾਲ ਇਹ ਚੀਜ਼ਾਂ ਪੰਜਾਬ ਦੇ ਮਨੁੱਖੀ ਜੀਵਨ 'ਚ ਦੇਣੀਆਂ ਚਾਹੀਦੀਆਂ।
ਜੀ ਜੀ।
ਹੁਣ ਪੰਜਾਬ ਦੇ ਵਿੱਚ ਕੀ ਹੈ ਜੀ, ਇਹ ਪੰਜਾਬੀ ਹੈ, ਅੱਛਾ ਜੀ ਇਹਨਾਂ ਨੂੰ ਤੁਸੀਂ ਦਿੱਲੀ ਨਾ ਆਉਣ ਦਿਓ ਜੀ, ਇਹਨਾਂ ਨੂੰ ਮੰਗਾਂ ਮੰਨਣ ਲਈ ਡੇਢ ਸਾਲ ਬਾਰਡਰ ਤੇ ਬੈਠੇ ਰਹਿਣਗੇ, ਫਿਰ ਕਹਿਣਗੇ ਜੀ ਪੰਜਾਬੀ ਗਲਤ ਹੈਗੇ ਆ।
ਹੂੰ ਜੀ ਜੀ।
ਮੈਂ ਕਹਿੰਦਾ ਚਲੋ ਠੀਕ ਹੈ, ਲੇਕਿਨ ਵਾਇਲੇਸ਼ਨ ਜਿਹੜੀ ਹੈ ਹਥਿਆਰ ਦਾ ਚੱਕਣਾ, ਮੈਂ ਤਾਂ ਉਹਦੇ ਸਖਤ ਖਿਲਾਫ ਹਾਂ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਸਾਰਿਕਾ ਗੱਲ ਇੱਦਾਂ ਕਿ ਪੰਜਾਬ ਨੇ ਅੱਗੇ ਬਹੁਤ ਸੰਤਾਪ ਝੇਲਿਆ, ਪੰਜਾਬ ਨੇ ਕਰੀਬ ਤੇ ਕਰੀਬ ਪੱਚੀ ਹਜ਼ਾਰ ਲੋਕਾਂ ਦੀ ਜਾਨ ਗਈ ਉਸ ਸੰਤਾਪ ਦੇ ਵਿੱਚ।
ਹੂੰ ਹੂੰ ਹੂੰ
ਖਾੜਕੂਵਾਦ ਦਾ ਦੌਰ ਹੋਇਆ, ਇੱਥੇ ਸਿੱਖਾਂ ਦੇ ਫੇਕ ਐਨਕਾਊਂਟਰ ਵੀ ਹੋਏ, ਨੌਜਵਾਨਾਂ ਨੂੰ ਪੱਚੀ ਹਜ਼ਾਰ ਪੁਲਿਸ ਵਾਲਾ ਵੀ ਮਰਿਆ ਉਹਦੇ ਵਿੱਚ, ਨੌ ਲੋਕ ਵੀ ਪੰਜਾਬਾਂ ਪੰਜਾਬ ਦੇ ਲੋਕਾਂ ਦਾ ਵੀ ਕਾਫੀ ਕਤਲੇਆਮ ਹੋਇਆ, ਪੰਜਾਬ 'ਚ ਕਾਫੀ ਖੂਨ ਖਰਾਬਾ ਹੋਇਆ।
ਜੀ। ਹੂੰ ਜੀ।
ਉਸ ਤੋਂ ਬਾਅਦ ਕਿੰਨਾ ਦੇਸ਼ ਵੀ ਜਲਿਆ, ਠੀਕ ਹੈ ਨਾ।
ਹੂੰ
ਸਾਰੀਆਂ ਚੀਜ਼ਾਂ ਨੂੰ ਇਹ ਦੇਖਣਾ ਚਾਹੀਦਾ ਕਿ ਉਸ ਦੌਰ ਵੱਲ ਅਸੀਂ ਨਾ ਜਾਈਏ,
ਕਿਉਂਕਿ ਅਸੀਂ ਫਿਰ ਮੁੜ ਉਸੇ ਦੌਰ 'ਚ ਆ ਰਹੇ ਹਾਂ। ਬਿਲਕੁਲ ਜੀ।
ਅਸੀਂ ਦੌਰ ਵੱਲ ਜਾ ਨਾ ਜਾਈਏ। ਹਾਂ, ਡੈਮੋਕ੍ਰੈਟਿਕ ਢੰਗ ਨਾਲ ਆਪਣੀਆਂ ਮੰਗਾਂ ਮੰਨੋ, ਵਾਇਲੇਸ਼ਨ, ਹਥਿਆਰ ਚੱਕਣਾ, ਗੋਲਾਬਾਰੀ ਕਰਨਾ, ਬੰਬ ਸੁੱਟਣਾ ਇਹਦਾ ਹੱਲ ਨਹੀਂ ਹੈ।
ਹੂੰ ਹੂੰ ਕਿਉਂਕਿ ਇਹੀ ਗ੍ਰਨੇਡ ਹਮਲੇ ਤੁਸੀਂ ਦੇਖ ਲਓ ਥਾਂ ਥਾਂ ਤੇ ਹੁੰਦੇ ਆਪਾਂ ਖਬਰਾਂ ਦੇਖ ਰਹੇ ਨੇ।
ਬਿਲਕੁਲ
ਸੋ ਵਧਦੇ ਹਾਂ ਅਗਲੀ ਖਬਰ ਵੱਲ। ਅਗਲੀ ਖਬਰ ਲੈਂਦੇ ਹਾਂ ਅਸੀਂ, ਉਹ ਵੀ ਅਮ੍ਰਿਤਪਾਲ ਨਾਲ ਜੁੜੀ ਹੋਈ ਖਬਰ ਹੈ। ਅਮ੍ਰਿਤਪਾਲ ਤੇ ਜੋ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਉਹਨਾਂ ਦਾ ਜਿਹੜਾ NSA ਹੈ ਉਹਦੇ ਵਿੱਚ ਉਸ ਮਿਆਦ ਨੂੰ ਅੱਗੇ ਇੱਕ ਸਾਲ ਵਧਾ ਦਿੱਤਾ ਗਿਆ। ਇਸ ਦੇ ਚਲਦੇ ਉਹਨਾਂ ਦੇ ਖੁਦ ਦੇ ਫਾਦਰ ਜਿਹੜੇ ਨੇ ਤਰਸੇਮ ਸਿੰਘ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦਾ ਇਤਰਾਜ਼ ਕੀਤਾ ਗਿਆ। ਉਧਰ ਜੇਕਰ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ, ਤੇ ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਹੈ। ਸਖਤ ਨਿਖੇਧੀ ਜਿਹੜੀ ਹੈ ਇਸ ਚੀਜ਼ ਦੀ ਕੀਤੀ ਗਈ ਹੈ। ਉਹਨਾਂ ਵੱਲੋਂ ਆਖਿਆ ਗਿਆ ਹੈ ਕਿ ਇਹ ਲੋਕਤੰਤਰ ਤੇ ਸਿੱਧਾ ਹਮਲਾ ਹੈ। ਉਹਨਾਂ ਕਿਹਾ ਜੇਕਰ ਸੰਸਦ ਮੈਂਬਰਾਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਜਾਣਾ ਜਾ ਰਿਹਾ ਹੈ ਤਾਂ ਆਪਣੇ ਆਮ ਨਾਗਰਿਕਾਂ ਦਾ ਕੀ ਬਣੂਗਾ? ਸਰ, ਇਸ ਖਬਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸਾਰਿਕਾ, ਜਦੋਂ ਤੁਸੀਂ ਹੁਣ ਬੋਲ ਰਹੇ ਸੀ ਨਾ, ਜਦੋਂ ਤੁਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਨਾਂ ਲਿੱਤਾ, ਤੇ ਮੈਂ ਇਹ ਸੋਚ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਖੜਦੀ ਹੈ, ਜਥੇਦਾਰ ਕੁਲਦੀਪ ਸਿੰਘ ਗੜਗੱਜ ਸ਼੍ਰੋਮਣੀ ਕਮੇਟੀ ਦੇ ਜਿਨ੍ਹਾਂ ਨੇ ਉਹਨਾਂ ਨੂੰ ਲਗਾਇਆ ਅਕਾਲ ਤਖਤ ਸਾਹਿਬ ਦਾ, ਉਹ ਵੀ ਇਸ ਚੀਜ਼ ਦੀ ਨਿੰਦਾ ਕਰਦੇ ਆ।
ਜੀ ਜੀ। ਹੂੰ ਹੂੰ ਜੀ ਜੀ ਹੂੰ ਜੀ।
ਪਰ ਜਦੋਂ ਅਸੀਂ ਅਕਾਲੀ ਦਲ ਵੱਲ ਆਉਂਦੇ ਹਾਂ, ਹਜੇ ਕਿ ਸ਼੍ਰੋਮਣੀ ਅਕਾਲੀ ਦਲ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਜਥੇਦਾਰ ਹਰਜਿੰਦਰ ਸਿੰਘ ਧਾਮੀ, ਉਹ ਅਕਾਲੀ ਦਲ ਬਾਦਲ ਦੀ ਕਾਰਜਕਾਰਨੀ ਦੇ ਮੈਂਬਰ ਵੀ ਹੈ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਲੇਕਿਨ ਜਦੋਂ ਉਹ ਇੱਧਰਲੇ ਪਾਸੇ ਆ ਜਾਂਦੇ ਸਿਆਸਤ ਵਾਲੇ ਪਾਸੇ, ਫਿਰ ਅਮ੍ਰਿਤਪਾਲ ਉਹਨਾਂ ਨੂੰ ਚੁੱਭਣ ਲੱਗ ਪੈਂਦਾ, ਫਿਰ ਲੱਗਦਾ ਉਹ ਕਹਿੰਦੇ ਜੀ ਇਹ ਹਾਲਾਤ ਖਰਾਬ ਕਰਦਾ ਹੈ, ਏਜੰਸੀਆਂ ਦਾ ਬੰਦਾ ਹੈ, ਇਹ ਪੰਜਾਬ ਦੇ ਐਂਟੀ ਹੈ, ਐਂਟੀ ਨੈਸ਼ਨਲ ਬੰਦਾ, ਫਿਰ ਉਹਦੇ ਖਿਲਾਫ ਬੋਲਣ ਲੱਗ ਪੈਂਦੇ ਆ।
ਜੀ ਅੰਮ੍ਰਿਤਪਾਲ ਜੀ, ਬਿਲਕੁਲ ਬਿਲਕੁਲ। ਹੂੰ ਜੀ। ਹੂੰ ਜੀ।
ਲੇਕਿਨ ਜਦੋਂ ਇਹ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਾ ਕੇ ਬੈਠਦੇ ਆ, ਇਹੀ ਲੋਕ ਫਿਰ ਉੱਥੇ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨਾਲ ਧੱਕਾ ਹੋ ਗਿਆ।
ਹੂੰ ਹੂੰ ਜੀ ਜੀ।
ਤੇ ਇਸ ਕਰਕੇ ਪਹਿਲਾਂ ਤਾਂ ਮੈਂ ਇਹ ਸਮਝਦਾ ਕਿ ਪੰਜਾਬ ਦੇ ਸਿਆਸੀ ਲੋਕਾਂ ਨੂੰ ਇਹ ਸਮਝਣਾ ਚਾਹੀਦਾ, ਪਹਿਲਾਂ ਦੱਸਣਾ ਚਾਹੀਦਾ ਕਿ ਤੁਸੀਂ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਹੋ ਕਿ ਉਹਨਾਂ ਦੇ ਖਿਲਾਫ ਹੋ, ਖਾਸ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ।
ਹੂੰ ਨਾਲ ਜੀ। ਹੂੰ
ਔਰ ਤੁਸੀਂ ਇਹ ਦੇਖਿਆ ਕਿ ਜਦੋਂ ਚੋਣਾਂ ਹੋਈਆਂ ਪਿਛਲੇ ਸਾਲ ਲੋਕ ਸਭਾ ਦੀਆਂ, ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਕਿਹਾ ਵੀ ਅਕਾਲੀ ਦਲ ਨੂੰ ਆਪਣਾ ਉਮੀਦਵਾਰ ਨਹੀਂ ਖੜਾ ਕਰਨਾ ਚਾਹੀਦਾ, ਪਰ ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜਾ ਕੀਤਾ।
ਜੀ। ਹੂੰ ਜੀ ਜੀ। ਹੂੰ
ਔਰ ਡਟ ਕੇ ਉਹਨਾਂ ਨੇ ਜੋ ਉੱਥੇ ਭਾਸ਼ਣਬਾਜ਼ੀ ਕੀਤੀ, ਉਹ ਭਾਸ਼ਣਬਾਜ਼ੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਮੈਨੂੰ ਨਹੀਂ ਲੱਗਦਾ ਸੀ ਅਕਾਲੀ ਲੀਡਰਾਂ ਦੀ ਇੰਨੀ ਤਿੱਖੀ ਭਾਸ਼ਣਬਾਜ਼ੀ ਹੋ ਸਕਦੀ ਹੈ।
ਜੀ ਜੀ। ਹੂੰ ਜੀ ਜੀ।
ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਪਹਿਲਾਂ ਤਾਂ ਇਹ ਡਿਸਾਈਡ ਕਰਨਾ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦਾ ਸਮਰਥਨ ਕਰ ਰਹੇ ਨੇ, ਉਹਦੇ ਨਾਲ ਧੱਕੇਸ਼ਾਹੀ ਦੀ ਗੱਲ ਕਰ ਰਹੇ ਆ, ਫਿਰ ਅਕਾਲੀ ਦਲ ਨੂੰ ਵੀ ਨਾਲ ਖੜਨਾ ਚਾਹੀਦਾ, ਕਿਉਂਕਿ ਅਕਾਲੀ ਦਲ ਬਾਦਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੋਂ ਉੱਪਰ ਨਹੀਂ ਹੈ।
ਹੂੰ ਜੀ। ਹੂੰ ਹੂੰ ਜੀ।
ਲੇਕਿਨ ਇਹਨਾਂ ਦੀ ਆਪਣੀ ਸਿਆਸੀ ਸੋਚ ਹੈ।
ਜੀ ਹਾਂ। ਜੀ।
ਗੱਲ ਤਾਂ ਇਹ ਹੈ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ।
ਬਿਲਕੁਲ।
ਬੇਸਿਕ ਜਿਹੜੀ ਗੱਲ ਹੈ ਸਾਰਿਕਾ ਕਿ ਅਮ੍ਰਿਤਪਾਲ ਸਿੰਘ ਖਾਲਸਾ ਪੰਜਾਬ 'ਚ ਬਹੁਤ ਵੱਡੀਆਂ ਲੀਡ ਵੋਟਾਂ ਨਾਲ ਜਿੱਤੇ ਆ, ਇੱਕ ਲੱਖ ਸਤਾਨਵੇਂ ਹਜ਼ਾਰ ਸਮਥਿੰਗ ਵੋਟਾਂ ਨਾਲ ਜਿੱਤੇ ਨੇ, ਮੈਂਬਰ ਪਾਰਲੀਮੈਂਟ ਨੇ।
ਹੂੰ ਜੀ। ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਪੰਜਾਬ ਦੀ ਹਕੂਮਤ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਵੱਲੋਂ ਹਜੇ ਇਹ ਕਿਹਾ ਗਿਆ ਕਿ ਅਗਰ ਇਹ ਬਾਹਰ ਆ ਜਾਂਦੇ ਆ ਤੇ ਪੰਜਾਬ ਦੇ ਹਾਲਾਤ ਜਿਹੜੇ ਆ ਸੁਖਾਵੇਂ ਨਹੀਂ ਹੈਗੇ, ਹੋਰ ਖਰਾਬ ਹੋਣਗੇ।
ਹੂੰ
ਇਸ ਕਰਕੇ ਇਹਨਾਂ ਤੇ ਇੱਕ ਸਾਲ ਦਾ ਜਿਹੜਾ ਐਨ ਐਸ ਏ ਵਧਾਇਆ ਜਾਵੇ।
ਹੂੰ
ਹਾਲਾਂਕਿ ਉਹਨਾਂ ਦੇ ਬਾਕੀ ਸਾਥੀ ਜਿਹੜੇ ਆ, ਪਪਲਪ੍ਰੀਤ ਹੋ ਗਿਆ, ਬਾਜੇਕੇ ਹੋ ਗਿਆ, ਉਹ ਸਾਰਿਆਂ ਨੂੰ ਐਨ ਐਸ ਏ ਹਟਾ ਕੇ, ਕਿਉਂਕਿ ਐਨ ਐਸ ਏ ਦੋ ਵਾਰ ਲੱਗ ਸਕਦਾ ਵੈਸੇ ਕਾਨੂੰਨੀ ਤੌਰ ਤੇ ਮੈਂ ਦੱਸਦਾ, ਬਹੁਤ ਸਪੈਸ਼ਲ ਪ੍ਰੋਵੀਜ਼ਨ 'ਚ ਤੀਜੀ ਵਾਰ ਲੱਗਦਾ, ਦੋ ਵਾਰ ਇਹਨਾਂ ਤੇ ਲੱਗ ਚੁੱਕਾ ਸਾਲ ਸਾਲ ਦਾ, ਹੁਣ ਤੀਜੀ ਵਾਰ ਫਿਰ ਰਿਕਮੈਂਡ ਹੋ ਗਿਆ, ਸਟੇਟ ਗਵਰਨਮੈਂਟ ਵੱਲੋਂ ਬਣ ਕੇ ਗਿਆ ਤੇ ਕੇਂਦਰ ਸਰਕਾਰ ਨੇ ਉਹਨੂੰ ਦੇਸ਼ ਦਰੋਹ ਜਿਹਨੂੰ ਆਪਾਂ ਨੈਸ਼ਨਲ ਸਿਕਿਉਰਿਟੀ ਐਕਟ ਹੈ ਉਹਨੂੰ ਦੁਬਾਰਾ ਲਾ ਦਿੱਤਾ।
ਜੀ। ਹੂੰ ਹੂੰ ਜੀ। ਹੂੰ ਜੀ ਜੀ। ਹੂੰ ਜੀ। ਹੂੰ ਜੀ ਜੀ।
ਹੁਣ ਗੱਲ ਇਹ ਹੈ ਕਿ ਉਹ ਜਿੱਤੇ ਹੋਏ ਲੋਕ ਸਭਾ ਮੈਂਬਰ ਹੈ।
ਹੂੰ
ਹਾਂ, ਜੇ ਕੋਈ ਉਹਨਾਂ ਦੀ ਐਂਟੀ ਨੈਸ਼ਨਲ ਐਕਟੀਵਿਟੀਆਂ ਹੈਗੀਆਂ ਜੇਲ੍ਹ 'ਚ ਬੈਠੇ ਵੀ ਜਾਂ ਉਹਨਾਂ ਦੀਆਂ, ਤੇ ਉਹ ਸਾਹਮਣੇ ਉਜਾਗਰ ਕਰਨੀਆਂ ਚਾਹੀਦੀਆਂ।
ਹੂੰ ਜੀ ਜੀ ਬਿਲਕੁਲ।
ਦੂਜੀ ਜਿਹੜੀ ਗੱਲ ਹੈ ਕਿ ਪੰਜਾਬ ਦਾ ਮਾਹੌਲ ਮੌਜੂਦਾ ਦੌਰ 'ਚ ਵਾਕਈ ਸੁਖਾਵੇਂ ਦੌਰ 'ਚੋਂ ਅਸੀਂ ਨਹੀਂ ਨਿਕਲ ਰਹੇ ਹਾਂ।
ਬਿਲਕੁਲ ਬਿਲਕੁਲ ਸਰ।
ਤੁਸੀਂ ਦੇਖਿਆ ਕਿੰਨਾ ਆਰ ਡੀ ਐਕਸ ਹੁਣ ਫੜਿਆ ਗਿਆ, ਰਾਕਟ ਲਾਂਚਰ ਫੜੇ ਗਏ, ਅਠਾਰਾਂ ਗ੍ਰਨੇਡ ਹਮਲੇ ਹੋ ਚੁੱਕੇ ਆ, ਮੰਦਰ ਤੇ ਵੀ ਹਮਲਾ ਹੋ ਚੁੱਕਾ।
ਹੂੰ ਜੀ। ਹੂੰ ਜੀ ਬਿਲਕੁਲ ਸਰ, ਬਿਲਕੁਲ।
ਲੇਕਿਨ ਗੱਲ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜਦੋਂ ਬੋਲਦੇ ਆ ਤੇ ਨੌਜਵਾਨਾਂ 'ਚ ਜੋਸ਼ ਭਰਿਆ ਜਾਂਦਾ।
ਜੀ ਜੀ।
ਹੁਣ ਉਹ ਜੋਸ਼ ਤੁਸੀਂ ਇਹ ਦੇਖੋ, ਇੱਕ ਵਾਰ ਸ਼ਿਵ ਸੈਨਾ ਦੇ ਲੀਡਰ ਸੂਰੀ ਦਾ ਮਰਡਰ ਹੋਇਆ ਸੀ, ਭਾਈ ਸੰਦੀਪ ਸਿੰਘ ਹੋਰਾਂ ਨੇ ਕੀਤਾ ਸੀ।
ਜੀ ਜੀ। ਹੂੰ
ਜਦੋਂ ਭਾਈ ਸੰਦੀਪ ਸਿੰਘ ਨੂੰ ਪੁੱਛਿਆ ਗਿਆ ਵੀ ਤੁਸੀਂ ਮਰਡਰ ਕਿਉਂ ਕਰਤਾ, ਉਹ ਕਹਿੰਦੇ ਜੀ ਮੈਂ ਮੇਰੇ ਅੰਦਰ ਜੋਸ਼ ਭਰ ਗਿਆ, ਭਾਈ ਅਮ੍ਰਿਤਪਾਲ ਦੇ ਸਿੰਘ ਦੇ ਜਿਹੜੇ ਬਚਨ ਮੈਂ ਸੁਣਦਾ, ਉਹਨਾਂ ਦੀਆਂ ਗੱਲਾਂ ਸੁਣਦਾ ਤੇ ਅੰਦਰ ਜੋਸ਼ ਭਰਦਾ।
ਹੂੰ ਹੂੰ ਜੀ।
ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਪੰਜਾਬ 'ਚ ਸਿੱਖੀ ਦੀ ਗੱਲ ਕਰ ਰਹੇ ਨੇ, ਪੰਜਾਬ 'ਚ ਜਵਾਨੀ ਦੀ ਗੱਲ ਕਰ ਰਹੇ ਹੈ, ਪੰਜਾਬ 'ਚ ਨਸ਼ਾ ਛੁਡਾ ਕੇ ਨੌਜਵਾਨਾਂ ਨੂੰ ਖਾਲਸਾ ਵਹੀਰ ਦੇ ਨਾਲ, ਖਾਲਸਾ ਪੰਥ ਦੇ ਨਾਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀਆਂ ਗੱਲਾਂ ਕਰ ਰਹੇ ਹੈ।
ਹੂੰ ਹੂੰ
ਇਸ ਕਰਕੇ ਨੌਜਵਾਨ ਉਹਨਾਂ ਦੇ ਮਗਰ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੱਗਾ ਹੋਇਆ।
ਜੀ। ਹੂੰ
ਲੇਕਿਨ ਗੱਲ ਇਹ ਹੈ ਕਿ ਇਹਦੇ ਨਾਲ ਨਾਲ ਸਰਕਾਰਾਂ ਦਾ ਫਰਜ਼ ਹੁੰਦਾ ਕਿ ਉਹਨੂੰ ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ।
ਜੀ ਜੀ ਸਰ, ਬਿਲਕੁਲ ਸਰ। ਹੋਰ ਵੀ ਖਬਰਾਂ ਤੇ ਚਰਚਾ ਜਾਰੀ ਰਹੇਗੀ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।